ਹਾਂਜੀ ਮੇਰੀਓ ਭੈਣੋ, ਜਿਹਨੂੰ ਦਹੀ ਨਹੀਂ ਜਮਾਉਣਾ ਆਉਂਦਾ, ਅੱਜ ਆਪਾਂ ਉਹਨਾਂ ਨੂੰ ਦੱਸਦੇ ਹਾਂ ਸੌਖਾ ਤਰੀਕਾ ਦਹੀ ਜਮਾਉਣ ਦਾ। ਆਪਾਂ ਦੇਖੋ ਦੁੱਧ ਲੈ ਲਿਆ ਫਰਾਈ ਪੈਨ 'ਚ, ਇਹਦੇ ਵਿੱਚ ਹੁਣ ਆਪਾਂ ਇਹਨੂੰ ਗਰਮ ਕਰਾਂਗੇ। ਉਬਾਲੀ ਆਪਾਂ ਦਿੱਤੀ ਹੋਈ ਆ ਪਹਿਲਾਂ, ਹੁਣ ਆਪਾਂ ਇਹਨੂੰ ਗਰਮ ਕਰਾਂਗੇ। ਆ ਦੇਖੋ ਜੀ, ਗਰਮ ਹੋਣੇ ਵਾਲਾ ਬਸ 2-3 ਮਿੰਟ ਤੱਕ। ਜਿਨ੍ਹਾਂ ਭੈਣਾਂ ਨੂੰ ਦਹੀਂ ਨਹੀਂ ਜਮਾਉਣਾ ਆਉਂਦਾ, ਬਿਲਕੁਲ ਸੌਖਾ ਤਰੀਕਾ, ਆਸਾਨ ਤਰੀਕਾ ਦਹੀਂ ਜਮਾਉਣ ਦਾ। ਦੇਖੋ ਦੁੱਧ ਆਪਣਾ ਹੋ ਗਿਆ ਗਰਮ, ਆਪਾਂ ਗੈਸ ਕਰ ਦਾਂਗੇ ਬੰਦ। ਦੇਖੋ ਇੱਕ ਆਪਾਂ ਲਿੱਤਾ ਹੋਇਆ ਪਲਾਸਟਿਕ ਦਾ ਡੱਬਾ, ਇਹਦੇ ਵਿੱਚ ਆਪਾਂ ਪਾ ਦਾਂਗੇ ਸਾਰਾ ਦੁੱਧ। ਠੀਕ ਆ ਜੀ। ਹੁਣ ਆਪਾਂ ਇਹਦੇ ਵਿੱਚ ਇੰਨਾ ਕੁ ਚਮਚਾ ਦਹੀਂ ਦਾ ਪਾਵਾਂਗੇ, ਚੰਗੀ ਤਰ੍ਹਾਂ ਹਿਲਾ ਦਾਂਗੇ। ਆ ਬਿਲਕੁਲ ਸੌਖਾ ਤਰੀਕਾ ਦਹੀਂ ਜਮਾਉਣ ਦਾ। ਹੁਣ ਆਪਾਂ ਨੂੰ ਢੱਕ ਕੇ ਰੱਖ ਦਾਂਗੇ, ਠੀਕ ਆ ਜੀ, ਸਾਰੀ ਰਾਤ। ਸਵੇਰੇ ਦੇਖਿਓ ਇਹ ਦਹੀਂ ਬਣਿਆ ਵਾ ਹੋਊਗਾ ਬਿਲਕੁਲ। ਇਹ ਆ ਸੌਖਾ ਤਰੀਕਾ ਦਹੀਂ ਜਮਾਉਣ ਦਾ। ਚੰਗਾ ਮੇਰੀਓ ਭੈਣੋ, ਜਿਹਨੂੰ ਵੀਡੀਓ ਵਧੀਆ ਲੱਗੀ ਉਹ ਮੈਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਆ ਜੀ, ਇਹ ਬਿਲਕੁਲ ਸੌਖਾ ਤਰੀਕਾ ਦਹੀਂ ਜਮਾਉਣ ਦਾ। ਓਕੇ ਜੀ, ਬਾਏ।